ਇਹ ਕਿਹਦਾ ਫੋਨ ਆ? ਹੈਲੋ।
ਹੈਲੋ ਨਵ, ਕੀ ਹਾਲ ਹੈ?
ਕੌਣ ਬੋਲਦੇ ਤੁਸੀਂ?
ਤੁਸੀਂ ਕੌਣ?
ਮੈਂ ਨਵ ਦੀ ਮੰਮੀ।
ਅੱਛਾ, ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਮੈਂ ਨਾ ਨਵਦੀਪ ਦਾ ਕਲਾਸਮੇਟ ਬੋਲਦਾ ਪਿਆ, ਉਹ ਮੈਂ ਕੁਝ ਪੁੱਛਣਾ ਸੀ ਉਹਨਾਂ ਕੋਲੋਂ ਤੇ ਤਾਂ ਫੋਨ ਲਾਇਆ ਸੀ।
ਕੀ ਪੁੱਛਣਾ ਹੈ ਤੂੰ?
ਉਹ ਨਾ ਕੁਝ ਪੁੱਛਣਾ ਸੀ, ਚਲੋ ਕੋਈ ਗੱਲ ਨਹੀਂ, ਮੈਂ ਬਾਅਦ ਚ ਕਰ ਲਾਂਗਾ।
ਅੱਛਾ, ਬਾਅਦ ਵਿੱਚ ਨਾ ਓਦਾਂ ਫੋਨ ਲਾਈ। ਹਾਏ ਹਾਏ, ਇਹ ਕਿੱਦਾਂ ਦੀ ਗੱਲ ਹੋਈ? ਆਂਦਾ ਮੈਂ ਉਹਦਾ ਕਲਾਸਮੇਟ ਵਾਂ। ਇਹ ਕਾਹਦੇ ਵਾਸਤੇ ਫੋਨ ਲਾਉਣ ਡਿਆ? ਨਾਲੇ ਮੁੰਡਾ, ਹੱਦ ਹੋ ਗਈ ਆ। ਮੈਨੂੰ ਤਾਂ ਸਮਝ ਨਹੀਂ ਲੱਗਣ ਡਈ ਇਹਦਾ ਕੀ ਕਾਰਨ ਹੋਏਗਾ, ਇਹ ਕਿਉਂ ਫੋਨ ਆਇਆ ਹੋਇਆ ਹੈ? ਕੋਈ ਗੱਲਬਾਤ ਹੀ ਨਾ ਮੇਰੀ ਕੁੜੀ ਦੀ ਹੋਵੇ। ਪਰ ਨਹੀਂ ਨਹੀਂ, ਏਦਾਂ ਦੀ ਨੀ ਗੀ, ਉਹ ਤੇ ਮੇਰੇ ਤੋਂ ਡਰਦੀ ਬੜਾ ਵਾ। ਅੱਛਾ, ਭਲਾ ਨਵ ਨੂੰ ਪੁੱਛਣੀ। ਨਵ, ਆ ਵੇਖ, ਇਹ ਨੰਬਰ ਤੋਂ ਫੋਨ ਆਇਆ, ਇਹ ਕੌਣ ਆ ਭਲਾ? ਪੁੱਛ ਕੇ ਵੇਹਨੀ, ਨਾ ਹੋਊ ਨਾ ਇਸੇ ਨੰਬਰ ਤੇ ਫੇਰ ਦੁਬਾਰਾ ਫੋਨ ਲਾਉਂਗੀ ਕਿ ਭਲਾ ਇਹੋ ਆਵਾਜ਼ ਦਾ ਮੁੰਡਾ ਬੋਲਦਾ। ਜਾਨੀ। ਨਵ, ਨੀ ਨਵ।
ਹੂੰ, ਕੀ ਆ ਮੰਮੀ? ਪਾਣੀ ਵੀ ਨਹੀਂ ਪੀਣ ਦਿੰਦੇ ਕਿਤੇ।
ਆ ਤੈਨੂੰ ਫੋਨ ਲੈ ਕੇ ਦਿੱਤਾ ਸੀ, ਇਹਦੇ ਤੇ ਅੱਜ ਕਿਸੇ ਮੁੰਡੇ ਦਾ ਫੋਨ ਆਉਣ ਡਿਆ, ਮੈਂ ਇਹ ਉਹਦੇ ਕਲਾਸ ਚੋਂ ਬੋਲਣ ਡਿਆ। ਇਹਦਾ ਕੀ ਮਤਲਬ?
ਤੇ ਲੈ ਮੰਮੀ, ਫਿਰ ਕੀ, ਕਲਾਸ ਵਿੱਚ ਮੁੰਡੇ ਹੈਗੇ ਨਹੀਂ ਆ ਤਾਂ ਕੀ ਹੋ ਗਿਆ ਜੇ ਆ ਗਿਆ ਵਾ ਤੇ?
ਤੇਰੇ ਮੂੰਹ ਤੇਰਾ ਉਹ ਗੱਲ, ਮੁੰਡਿਆਂ ਦੇ ਫੋਨ ਤੈਨੂੰ ਆਉਣੇ, ਕਿ ਕੁੜੀ ਦਾ ਨਹੀਂ ਆ ਸਕਦਾ?
ਮੰਮੀ, ਫਿਰ ਕੀ, ਇਹਦੇ ਵਿੱਚ ਕਿੱਡੀ ਕੁ ਵੱਡੀ ਗੱਲ ਵਾ?
ਹਾਂ ਨੀ ਮੈਂ ਮਰ ਗਈ, ਅਜੇ ਵੀ ਆਂਦੀ ਫਿਰ ਕੀ ਹੋ ਗਿਆ? ਜੇ ਭਲਾ ਤੇਰਾ ਵੀਰ ਫੋਨ ਚੁੱਕੇ ਜਾਂ ਤੇਰਾ ਪਿਓ ਫੋਨ ਚੁੱਕੇ ਤੇ ਕੀ ਮਤਲਬ ਨਿਕਲੇ ਇਹਦਾ?
ਤੇ ਫਿਰ ਕੀ ਮੰਮੀ, ਚੁੱਕ ਲੈਣਗੇ ਤੇ।
ਹਾਏ ਹਾਏ, ਲੱਖ ਲਾਹਨਤ ਤੇਰੇ, ਤੈਨੂੰ ਤਾਂ ਮੈਂ ਐਵੇਂ ਜੰਮ ਛੱਡਿਆ।
ਇਹਦੇ ਵਿੱਚ ਕਿੱਡੀ ਕੁ ਵੱਡੀ ਗੱਲ ਵਾ?
ਅਜੇ ਵੀ ਆਂਦੀ ਇਹਦੇ ਵਿੱਚ ਕਿੱਡੀ ਕੁ ਵੱਡੀ ਗੱਲ ਆ।
ਮੰਮੀ, ਕਿਹੜੀ ਗੱਲੋਂ ਦੇ ਇੰਨੇ ਗੁੱਸੇ ਚ ਹੁਣ? ਹੱਦ ਹੋ ਗਈ ਤੁਹਾਡੇ ਵਾਲੀ।
ਨਹੀਂ, ਇਹ ਕਿੱਦਾਂ ਦੀ ਗੱਲ ਕੀਤੀ ਇਹ ਕਿੱਦਾਂ?
ਤੇ ਹੁਣ ਕਲਾਸ 'ਚ ਮੁੰਡੇ ਪੜ੍ਹਦੇ ਨਹੀਂ ਆ? ਤੁਸੀਂ ਵੀ ਤਾਂ ਪੜ੍ਹ ਕੇ ਆਏ ਹੋ, ਤੁਹਾਡੀ ਕਲਾਸ 'ਚ ਮੁੰਡੇ ਨਹੀਂ ਹੈਗੇ?
ਤੈਨੂੰ ਅੱਗ ਲਾਉਣੇ ਮੁੰਡਿਆਂ ਨੇ ਫੋਨ ਕਰਨਾ ਸੀ? ਕੀ ਗੱਲ, ਕੁੜੀਆਂ ਨਹੀਂ ਲਾ ਸਕਦੀਆਂ?
ਤੇ ਮੰਮੀ, ਹੁਣ ਕਲਾਸ ਦੀ ਮੋਨੀਟਰ ਮੈਂ ਵਾਂ, ਸਾਰਾ ਕੰਮ ਮੇਰੇ ਕੋਲ ਵਾ। ਸਰ ਨੇ ਜਿਹੜੇ ਨੋਟਿਸ ਦਿੱਤੇ ਨੇ ਤੇ ਉਹਨਾਂ ਨੇ ਸਾਰਿਆਂ ਨੇ ਮੈਨੂੰ ਹੀ ਪੁੱਛਣਾ ਵਾ।
ਤੈਨੂੰ ਪੁੱਛਣਾ ਵਾ, ਉਹ ਕੋਈ ਗੱਲ ਨਹੀਂ, ਜੋ ਵੀ ਤੈਨੂੰ ਕਹਿੰਦੇ ਕਰ ਕਾਲਜ ਵਾਲੇ, ਮੈਂ ਨਹੀਂ ਆਂਦੀ, ਪਰ ਅੱਜ ਤੋਂ ਗਾਂਹ ਤੇਰੇ ਫੋਨ ਤੇ ਮੁੰਡੇ ਦਾ ਫੋਨ ਨਹੀਂ ਆਉਣਾ ਚਾਹੀਦਾ।
ਮੰਮੀ, ਕੰਮ ਕਿੱਦਾਂ ਦੱਸਾਂਗੀ ਫਿਰ? ਮੈਂ ਸਰ ਨੂੰ ਕਹਿ ਦਿੰਦੀ ਹਾਂ, ਹੋਰ ਕਿਸੇ ਨੂੰ ਮੋਨੀਟਰ ਬਣਾ ਦੇਣਾ।
ਹੋਰ ਕਿਉਂ ਕਿਸੇ ਨੂੰ ਬਣਾਉਣ? ਤੂੰ ਉਹਨਾਂ ਨੂੰ ਇੰਨੀ ਗੱਲ ਕਹਿ ਦੇ ਵੀ ਮੇਰੇ ਫੋਨ ਤੇ ਕਿਸੇ ਮੁੰਡੇ ਦਾ ਫੋਨ ਨਹੀਂ ਆਉਣਾ ਚਾਹੀਦਾ, ਮੇਰੀ ਮਾਂ ਨੇ ਲੱਤਾਂ ਵੱਢ ਛੱਡਣੀਆਂ।
ਹੁਣ ਅੱਗੇ ਵੀ ਮੈਂ ਲੱਗਾ ਸਾਰੀ ਕਲਾਸ 'ਚ, ਕਿਸੇ ਨੂੰ ਕੰਮ ਵੀ ਨਾ ਦੱਸਾਂ ਤੇ ਫਿਰ ਇਦਾਂ ਥੋੜੀ ਕੰਮ ਚੱਲਣਾ ਵਾ। ਜਾ ਕੇ ਤੇ ਉਹਨਾਂ ਨਾਲ ਗੱਲ ਕਰ ਲਿਓ ਕਿ ਸਾਡੀ ਕੁੜੀ ਨੂੰ ਤੁਸੀਂ ਰਹਿਣ ਦਿਓ, ਅਸੀਂ ਨਹੀਂ ਆ ਕੰਮ ਵਿੱਚ ਰਾਜੀ ਹੈਗੇ।
ਹੱਦ ਹੋ ਗਈ ਤੇਰੇ ਵਾਲੀ, ਆ ਨਵਾਂ ਹੀ ਕੰਮ ਵੇਖਿਆ।
ਨਾਲੇ ਵੀ ਪੜ੍ਹ ਵੀ ਸਭ ਤੋਂ ਵੱਧ, ਕਲਾਸ ਵਿੱਚ ਸਾਰਿਆਂ ਤੋਂ ਅੱਗੇ ਤੂੰ ਹੋਣੀ ਚਾਹੀਦੀ, ਤੇਰੀ ਚੱਲਣੀ ਚਾਹੀਦੀ ਆ। ਤੇ ਫਿਰ ਮੰਮੀ ਹੁਣ ਫੋਨ ਤੇ ਆਉਣੇ ਹੀ ਆ, ਏਦਾਂ ਥੋੜੀ ਹੁੰਦਾ ਵਾ।
ਜਦੋਂ ਅਸੀਂ ਪੈਸੇ ਲਾਉਣੇ ਤੇ ਪੜ੍ਹੇ ਵੀ ਕਿਉਂ ਨਾ? ਤੇ ਫੋਨ ਅੱਗ ਲੱਗਣੇ, ਪੱਛੀ ਲੱਗਣਾ, ਕਿਉਂ ਕਿਸੇ ਦਾ ਆਇਆ ਵਾ?
ਇੰਨੇ ਗੁੱਸੇ 'ਚ ਮੰਮੀ ਆਉਣ ਵਾਲੀ ਕੋਈ ਗੱਲ ਹੈ ਹੀ ਨਹੀਂ ਆ।
ਜ਼ਬਾਨ ਦੱਬਦਾ ਹੀ ਉਹ ਮੁੰਡਾ।
ਵਾਲੇ।
ਜ਼ਬਾਨ ਦੱਬਦਾ ਹੀ ਮੁੰਡਾ।
ਤੇ ਜਦੋਂ ਅਚਾਨਕ ਤੁਸੀਂ ਫੋਨ ਚੁੱਕ ਲਿਆ ਤੇ ਅਗਲੇ ਨੇ ਤਾਂ ਹੋਣਾ ਹੀ ਆ, ਪਤਾ ਨਹੀਂ ਕਿੰਨੇ ਫੋਨ ਚੁੱਕ ਲਿਆ ਵਾ।
ਉਹ ਤਾਂ ਵੀ ਜਿੱਦਾਂ ਬੜਾ ਭੇਤੀ ਸੀ, ਨਾ ਵੀ ਬੋਲਦੀ ਆ।
ਤੇ ਲੈ ਮੰਮੀ, ਕਲਾਸ 'ਚ ਇਦਾਂ ਹੀ ਹੁੰਦਾ ਵਾ।
ਕਲਾਸਾਂ ਵਿੱਚ ਮੈਨੂੰ ਨਹੀਂ ਏਦਾਂ ਦੇ ਕੰਮ ਚੰਗੇ ਲੱਗਦੇ।
ਕਾਲਜ 'ਚ ਜਾ ਕੇ ਕਹਿ ਦੋ ਕਿ ਜਿਹੜੇ ਬॉयਜ਼ ਉਹਨਾਂ ਦੇ ਨਾਂ ਕੱਟ ਦੋ ਤੇ ਉਹਨਾਂ ਦੀ ਜਗ੍ਹਾ ਤੇ ਵੀ ਅਸੀਂ ਤੁਹਾਨੂੰ ਖਰਚਾ ਸਾਰਾ ਦੇ ਦਿਆ ਕਰਾਂਗੇ।
ਜ਼ਬਾਨ ਤੇ ਤੇਰੀ ਬੜੀ ਚੱਲਦੀ ਹੈ, ਪਰ ਮੈਂ ਕੋਈ ਨਹੀਂ, ਜਾ ਕੇ ਗੱਲ ਕਰ ਲਾਂਗੀ, ਮੈਨੂੰ ਗੱਲ ਕਰਨੀ ਆਉਂਦੀ ਆ। ਚੰਗਾ।
ਕਰ ਲਿਓ ਗੱਲ ਮੰਮੀ, ਇਹਦੇ ਵਿੱਚ ਭਲਾ ਕਿੱਡੀ ਕੁ ਵੱਡੀ ਗੱਲ ਹੋ ਗਈ ਆ? ਹੱਦ ਹੋ ਗਈ ਤੁਹਾਡੇ ਵਾਲੀ ਵੀ, ਐਵੇਂ ਹੀ ਸਿਰ ਦੇ ਵਾਲਾਂ ਨੂੰ ਪਈ ਜਾਂਦੇ ਆ। ਉਹ ਜਪਿੰਦਰ ਜਿਨ੍ਹਾਂ ਨੇ ਹੁਣ ਹੀ ਫੋਨ ਕਰਨਾ ਸੀ, ਸ਼ੁਕਰ ਇਹਨਾਂ ਨੇ ਕਹਿਤਾ ਮੇਰੀ ਕਲਾਸ 'ਚ ਪੜ੍ਹਦਾ ਵਾ। ਉਦਾਂ ਨਾ ਵੈਸੇ ਮੰਮੀ ਨੂੰ ਸ਼ੱਕ ਹੋਣ ਡਿਆ ਕਿ ਜਿੱਦਾਂ ਮੇਰੀ ਕੋਈ ਗੱਲਬਾਤ ਹੁੰਦੀ ਹੈ, ਪਰ ਕੋਈ ਗੱਲ ਨਹੀਂ, ਐਡੀ ਵੀ ਨਹੀਂ ਗੱਲ ਹੈ।
ਚੱਲ ਏਦਾਂ ਕਰਦੀ ਆਂ, ਅੱਜ ਮਿੱਠੇ ਚੌਲ ਬਣਾਉਣੀ ਆ। ਠੂਠੀਆਂ ਵੀ ਹੈਗੀਆਂ ਵਾਂ। ਕੱਢ ਹੀ ਲੈਂਦੀ ਆ। ਵਾਧੂ ਧਰ ਲੈਂਦੀ ਆ, ਭੈਣ ਜੀ ਉਹਨਾਂ ਨੂੰ ਦੇ ਆਉਂਗੀ ਨਾ, ਬੜੀ ਸ਼ੌਕੀਨ ਆ। ਹਾਏ ਹਾਏ, ਅੰਤਰੀ ਨੂੰ ਨਜ਼ਰ ਵੀ ਮਾੜੀ ਹੁੰਦੀ ਜਾਣ ਡਈ ਆ। ਕਿੰਨੇ ਦਿਨ ਹੋ ਗਏ ਕਹਿੰਦੀ ਨੂੰ ਵੀ ਐਨਕ ਲਵਾਈਏ। ਮੈਨੂੰ ਤਾਂ ਲੱਗਦਾ ਵਾ ਸੁਸਰੀ ਪੈ ਗਈ ਮਾੜੀ ਮਾੜੀ ਚੌਲਾਂ 'ਚ। ਇਹਨਾਂ ਨੂੰ ਕਹਿੰਦੀ ਆ ਵੀ ਜਾ ਕੇ ਨਾ ਦਵਾਈ ਲਿਆ ਕੇ ਦਿਓ ਚੌਲਾਂ 'ਚ ਰੱਖਣ ਵਾਲੀ, ਆਪੇ ਮਰ ਜੂਗੀ ਟਾਈਮ ਨਾਲ। ਇੱਕ ਤੇ ਮੀਂਹ ਬੜੇ ਪਏ ਆ ਤੇ ਸਿੱਲ ਬੜੀ ਹੋ ਗਈ ਆਲੇ ਦੁਆਲੇ। ਚੱਲ ਕੋਈ ਨਹੀਂ, ਹੁਣ ਇੱਕ ਵਾਰੀ ਤਾਂ ਧਰਾਂ, ਆਉਂਦੇ ਆ ਤੇ ਫਿਰ ਮੈਂ ਕਹਿੰਦੀ ਆ। ਏਦਾਂ ਕਰਦੀ ਆ, ਦੇ ਹੀ ਆਉਣੀ ਆ ਪਹਿਲਾਂ, ਨਾ ਉਹਨੇ ਤੇ ਖੁਸ਼ ਹੋ ਜਾਣਾ ਵੇਖ ਕੇ। ਇੰਨੀ ਸ਼ੌਕੀਨ ਆ ਮਿੱਠੇ ਚੌਲਾਂ ਦੀ, ਕੋਈ ਗੱਲ ਨਹੀਂ ਕਰਨ ਵਾਲੀ।
ਤੂੰ ਕਿੱਧਰ ਚੱਲੀ ਆ?
ਜਾਣਾ ਕਿੱਧਰ ਆ, ਮੈਂ ਮਿੱਠੇ ਚੌਲ ਬਣਾਏ ਸੀਗੇ ਤੇ ਨਵ ਨੂੰ ਬੜੇ ਪਸੰਦ ਵਾ, ਤੇ ਮੈਂ ਕਿਹਾ ਚੱਲ ਮੈਂ ਦੇ ਹੀ ਆਉਣੀ ਭੱਜ ਕੇ, ਤੇ ਤੁਹਾਡੇ ਵਾਸਤੇ ਬਣਾ ਕੇ ਮੈਂ ਰੱਖ ਤੇ ਢੱਕ ਕੇ, ਤੇ ਖਾ ਲਓ ਹੁਣ ਤੁਸੀਂ।
ਉਹ ਮੈਂ ਤੇ ਖਾ ਲੂੰਗਾ, ਪਰ ਨਾ ਤੂੰ ਬਾਜ਼ ਨਹੀਂ ਆਉਂਦੀ ਹੈਂ। ਉਹ ਨੱਕ ਤੇ ਮੱਖੀ ਨਹੀਂ ਬਹਿਣ ਦੀ, ਤੂੰ ਚੌਲ ਲੈ ਕੇ ਜਾਣ ਡਈ ਆਂ ਉੱਥੇ।
ਚੱਲ ਬੱਚਿਆਂ ਕਰਕੇ ਜਾਨੀ ਆ, ਮੈਂ ਕਿਹੜਾ ਉਹਦੇ ਕਰਕੇ ਜਾਨੀ ਆ। ਫਿਰ ਕੀ ਹੋ ਗਿਆ?
ਵੇਖੀ ਉਹਨੇ ਜਾਂਦੇ ਨੱਕ ਤਾਂਹ ਚੜਾਉਣਾ, ਉਹ ਕਰਨਾ ਉਹਨੇ, ਪਤਾ ਨੀ ਕਿੱਧਰ ਆ ਗਈ ਐ।
ਲੈ ਕਹਿੰਦੀ ਰਹਿਣ ਦੋ, ਕੋਈ ਨਹੀਂ, ਨਿਆਣੇ ਤੇ ਖੁਸ਼ ਹੋਣਗੇ ਵੇਖ ਕੇ।
ਉਹ ਗੱਲ ਖੁਸ਼ੀ ਦੀ ਨਹੀਂ ਹੁੰਦੀ, ਪਰ ਇਹ ਆ ਵੀ ਬੰਦਾ ਗਾਲੜਾ ਤੇ ਸਹੀ ਹੋਣਾ ਚਾਹੀਦਾ ਵਾ ਨਾ।
ਪਰ ਕੀ ਕਰੀਏ ਹੁਣ?
ਤੈਨੂੰ ਨਹੀਂ ਨਾ ਪਤਾ ਕਿਹੜੇ ਨਜ਼ਰੀਏ ਨਾਲ ਵੇਂਹਦੀ ਉਹ।
ਵੇਖ ਲੈਣ ਦੋ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਨਿਆਣੇ ਤੇ ਨਹੀਂ ਕਿ ਗੱਲ ਸਮਝਦੇ, ਪਰ ਉਹ ਬਹੁਤ ਔਂਤਰੀ ਆ।
ਪਤਾ ਕੀ ਆ, ਹੁਣ ਇੰਨੇ ਸਾਲ ਹੋ ਗਏ ਗੱਲਾਂ ਸੁਣ ਸੁਣ ਕੇ ਨਾ, ਹੁਣ ਮੇਰਾ ਮਨ ਉਦਾਂ ਦਾ ਹੀ ਹੋ ਗਿਆ ਵਾ, ਮੈਨੂੰ ਅਸਰ ਨਹੀਂ ਹੁੰਦਾ ਹੁਣ, ਅਸਰ ਹਟ ਗਿਆ ਹੁਣ।
ਚੱਲ ਫਿਰ ਛੇਤੀ ਆ ਜੀਂ।
ਆ ਜਾਊਂਗੀ। ਤੇ ਪਕੌੜੀਆਂ ਪਾਈਆਂ ਦਹੀਂ ਚ, ਫਰਿੱਜ 'ਚ ਰੱਖਿਆ ਵਾ।
ਕੋਈ ਨਹੀਂ।
ਉਹ ਕੱਢ ਲਿਓ ਤੇ ਚੌਲ ਪਾ ਲਿਓ ਤੇ ਖਾ ਲਿਓ ਚੰਗਾ। ਜੇ 5 ਮਿੰਟ ਮੈਨੂੰ ਲੱਗ ਵੀ ਗਏ ਨਾ, ਐਵੇਂ ਉਡੀਕਦੇ ਨਾ ਰਹਿਓ ਮੈਨੂੰ।
ਉਡੀਕਣ ਦੀ ਗੱਲ ਕੋਈ ਨਹੀਂ, ਮੈਨੂੰ ਫੋਨ ਕਰਨ ਦੀ ਲੋੜ ਨਾ ਪਵੇ।
ਆ ਜਾਊਂਗੀ ਬਾਬਾ, ਆ ਜਾਊਂਗੀ। ਆਪ ਜਦੋਂ ਜਾਂਦੇ ਜਿੰਨਾ ਨਾ ਟਾਈਮ ਲਾ ਆਉਂਦੇ ਜਦੋਂ।
ਉਹ ਮੈਂ ਅੱਗੇ ਕੰਮ ਆ ਰਿਹਾ, ਜਾਂਦਾ ਹੁੰਦਾ ਵਾਂ।
ਚੰਗਾ, ਠੀਕ ਆ, ਮੈਂ ਵੀ ਕੰਮ ਹੀ ਚੱਲੀ ਆ।
ਚੱਲ ਜਾ ਫਿਰ।
ਓਦਾਂ ਨਾ ਮਨਜਿੰਦਰ ਦੀ ਵੀ ਗੱਲ ਸੱਚੀ ਆ, ਵੇਂਹਦਿਆਂ ਕਿਹੜਾ ਉਹਨੇ ਖੁਸ਼ ਹੋਣਾ ਵਾ, ਵੇਖ ਕੇ ਮੱਥੇ ਵੱਟ ਤੇ ਕੋਈ ਪਾਉਣਾ ਹੀ ਪਾਉਣਾ ਵਾ। ਉੱਤੋਂ ਕੀ ਪਤਾ ਅਗਲੀ ਇਹ ਗੱਲ ਕਹਿ ਦੇ ਵੀ ਮੇਰੇ ਨਿਆਣਿਆਂ ਨੂੰ ਮਿੱਠੇ ਚੌਲ ਖਵਾਲੀ ਜਾਂਦੀ ਆ। ਚੱਲ ਕੋਈ ਨਹੀਂ, ਕਹਿ ਲੈਣ ਦੇ, ਕਹਿੰਦੀ ਆ ਤੇ ਨਿਆਣੇ ਤੇ ਚੰਗੇ ਆ ਨਾ। ਜਦੋਂ ਮੇਰੇ ਮਨ 'ਚ ਕੋਈ ਗੱਲ ਨਹੀਂ ਗੀ ਤੇ ਇਹਦੀ ਕਿਹੜੀ ਗੱਲ ਆ, ਇਹਦਾ ਸੁਭਾਅ ਹੀ ਇਦਾਂ ਦਾ ਵਾ।
ਨਵ, ਇੱਧਰ ਆ, ਕਿਤੇ ਇੱਧਰ ਵੀ ਧਿਆਨ ਦੇ ਲਿਆ ਕਰੋ। ਵੇਖ ਗੋਡੇ ਗੋਡੇ ਗੰਦਾ ਆ ਨਾ, ਬੁਰਸ਼ ਮਾਰ ਤੇ ਆ ਵਿੱਚ ਪਾ।
ਮੰਮੀ, ਇਹਦੇ ਨਾਲ ਨਹੀਂ ਸਾਫ਼ ਕਰੀਦਾ ਇਹਨੂੰ, ਤਾਂ ਹੀ ਇਦਾਂ ਦਾ ਹੋ ਗਿਆ ਵਾ। ਮੈਂ ਤਾਂ ਰੋਜ਼ ਧੋਨੀ, ਮੈਂ ਸੋਚਦੀ ਪਤਾ ਨਹੀਂ ਚਿੱਟਾ ਚਿੱਟਾ ਕਿੱਦਾਂ ਹੋ ਗਿਆ। ਬਸ ਸਰਫ ਲਿਆ ਕੇ ਦਿਓ ਮੈਨੂੰ ਉੱਥੋਂ, ਉਹਦੇ ਨਾਲ ਧੋ, ਨਾਲੇ ਸਟੀਲ ਵੂਲ ਨਹੀਂ ਹੈਗਾ।
ਆ ਲੈ ਨਵ।
ਖੋਲਿਆ ਨਹੀਂ ਹਲੇ। ਮੈਂ ਮੰਮੀ ਕਿੱਦਾਂ ਖੋਲਾਂ ਇਹਨੂੰ ਹੁਣ?
ਜਾਨ ਹੀ ਹੈ ਨਹੀਂ ਤੇ ਵਿੱਚ ਤੇ ਆ ਫੜ।
ਨਾਲੇ ਇੰਨੀ ਨਹੀਂ ਚਾਹੀਦੀ ਮੈਨੂੰ, ਥੋੜੀ ਜਿਹੀ ਚਾਹੀਦੀ। ਲੈ ਜਾਓ, ਬਾਕੀ ਰੱਖ ਲਓ ਉੱਥੇ। ਓਦਾਂ ਮੰਮੀ ਮੈਂ ਲਾ ਲਿਆ ਤੁਹਾਡਾ ਹਿਸਾਬ। ਆ ਜਾਓ ਬਾਹਰ ਹੁਣ।
ਆ ਜਾਨੀ ਆਂ।
ਤੁਸੀਂ ਮੈਨੂੰ ਬੈਠੀ ਨੂੰ ਵੇਖ ਨਹੀਂ ਸਕਦੇ ਹੈਗੇ। ਆ ਮੈਂ ਰੋਜ਼ ਸਾਫ਼ ਕਰਦੀ ਆ, ਆ ਤੁਸੀਂ ਹਾਂ ਕਰਕੇ ਤੇ ਇਹਨੂੰ ਵਾਈਟ ਜਿਹਾ ਕਰ ਛੱਡਿਆ ਵਾ।
ਚੱਲ ਫਿਰ ਆਪ ਕੰਮ ਕਰ ਲਿਆ ਕਰੋ, ਮੈਨੂੰ ਕਰਨੀ ਨਾ ਡਾਹਿਆ ਕਰੋ।
ਤੇ ਕਰਦੀ ਤਾਂ ਸਹੀ ਆ। ਆਹੋ, ਓਦਾਂ ਹੀ ਤੁਹਾਨੂੰ ਮੈਂ ਚੰਗੀ ਨਹੀਂ ਲੱਗਦੀ।
ਮਾਵਾਂ ਧੀਆਂ ਕੀ ਕਰਨ ਡਈਆਂ ਵਾ?
ਕੁਛ ਨਹੀਂ ਚਾਚੀ ਜੀ, ਆ ਦਈ ਹਾਂ ਸਾਫ਼ ਕਰਨ। ਆ ਮੰਮੀ ਨੇ ਇਹਦੇ ਨਾਲ ਕਿਤੇ ਸਾਫ਼ ਕਰਤਾ ਜੇ ਤੇ ਉਹ ਚਿੱਟੀ ਚਿੱਟੀ ਜਿਹੀ ਹੋ ਗਈ ਸਾਰੀ।
ਲੈ ਦੱਸ।
ਤੇ ਮੇਰੇ ਦੁਆਲੇ ਹੋਣ ਦੇ ਕਿ ਇਹਨੂੰ ਵੀ ਕਿਤੇ ਸਾਫ਼ ਕਰ ਲਿਆ ਕਰੋ।
ਕੁੜੀ ਨੂੰ ਰਹਿਣ ਦਿਆ ਕਰੋ, ਨਾ ਕੰਮ ਕਰਾਇਆ ਕਰੋ ਕੋਈ ਵੀ। ਅਗਲੇ ਘਰ ਜਾਣਾ, ਉੱਥੇ ਕੰਮ ਹੀ ਕਰਨਾ ਸਾਰੀ ਉਮਰ ਜਾ ਕੇ।
ਬਗਾਨੀਆਂ ਫਿਰ ਗੱਲਾਂ ਵੀ ਕਰਦੀਆਂ ਹੁੰਦੀਆਂ।
ਉਹ ਕਿਤੇ ਨਹੀਂ ਕਰਦੀਆਂ। ਸਾਡੀ ਕੁੜੀ ਬੜੀ ਸਿਆਣੀ ਆ, ਸਾਰੇ ਕੰਮ ਆਉਂਦੇ ਆ ਉਹਨੂੰ। ਉਹ ਕਿਹੜੀ ਅਣਜਾਣ ਵਾ ਕਿ ਉਹਨੂੰ ਆਉਂਦਾ ਕੁਛ ਨਹੀਂਗਾ। ਵੇਖਾਂ ਕਿੱਦਾਂ ਲਸ਼ਕਾ ਵੀ ਦਿੱਤਾ ਮਿੰਟਾਂ ਦੇ ਵਿੱਚ ਉਹਨੇ। ਤੇ ਮੈਂ ਤੇ ਨਾ ਪੁੱਤ ਤੇਰੇ ਵਾਸਤੇ ਮਿੱਠੇ ਚੌਲ ਲੈ ਕੇ ਆਈ ਆ।
ਸੱਚੀ?
ਆਹੋ।
ਲੈ ਆ ਤੇ ਤੁਸੀਂ ਬੜਾ ਹੀ ਵਧੀਆ ਕੀਤਾ ਵਾ।
ਰਹਿਣ ਦੇ, ਮੈਂ ਕਰ ਲੈਨੀ ਆ ਸਾਫ਼, ਜਾ ਤੂੰ ਖਾ ਲਾ।
ਕੋਈ ਨਹੀਂ, ਹੁਣ ਮੈਂ ਕਰਕੇ ਜਾਵਾਂਗੀ, ਨਾਲੇ ਮੈਂ ਤੁਹਾਨੂੰ ਸਾਫ਼ ਕਰਕੇ ਦੱਸਦੀ ਆ ਹੁੰਦੀ ਆ ਕਿ ਨਹੀਂ। ਤੁਸੀਂ ਚਾਚੀ ਜੀ ਚੱਲ ਜਾਓ ਅੰਦਰ।
ਆ ਜਾ ਜੀਵਨ।
ਆ ਜਾ ਪੁੱਤ, ਗਰਮ ਗਰਮ ਖਾ ਲਾ ਆ ਕੇ।
ਕੋਈ ਨਹੀਂ, ਮੈਂ ਆ ਗਈ ਚਾਚੀ ਜੀ, ਮੈਂ ਆ ਕਰ ਲਾਂ, ਫਿਰ ਗੱਲਾਂ ਹੀ ਸੁਣਨ ਨੂੰ ਮਿਲਣੀਆਂ ਵਾ।
ਚੱਲ ਪੁੱਤ ਕਰ ਲਾ ਫਿਰ, ਤੈਨੂੰ ਪਤਾ ਤਾਂ ਹੈਗਾ ਤੇਰੀ ਮੰਮੀ ਦੇ ਸੁਭਾਅ ਦਾ, ਹੈਂ? ਤੇ ਜੇ ਹੁਣ ਮੈਂ ਕੋਈ ਗੱਲ ਕੀਤੀ ਨਾ ਤੇ ਫਿਰ ਉਲਟਾ ਮੇਰੇ ਤੇ ਹੀ ਵਰਨ ਲੱਗ ਪੈਣਾ ਤੇਰੀ ਮਾਂ ਨੇ।
ਕੋਈ ਗੱਲ ਨਹੀਂ ਚਾਚੀ ਜੀ।
ਨਾ ਗਰਮ ਗਰਮ ਆ ਚੌਲ, ਆ ਕੇ ਮੇਰੀ ਧੀ ਤੇ ਖਾ ਲਾ।
ਬਸ ਮੈਂ ਆ ਗਈ ਹੁਣੇ, ਤੁਸੀਂ ਫਿਕਰ ਨਾ ਕਰੋ।
ਮੈਂ ਤੇ ਬਣਾ ਕੇ ਨਾ ਉਸੇ ਵੇਲੇ ਪਾ ਲਏ ਡੂੰਘੇ ਚ ਤੇ ਮੈਂ ਕਿਹਾ ਪਹਿਲਾਂ ਦੇ ਕੇ ਆਵਾਂ ਤੈਨੂੰ।
ਮੈਂ ਤਾਂ ਨਹੀਂ ਤੁਰਨ ਦੀ ਤੁਹਾਡੇ ਨਾਲ, ਮੁੜ ਕੇ ਮੇਰੇ ਫੇਰ ਦੁਆਲੇ ਹੋ ਜਾਣਾ ਵਾ।
ਚੱਲ ਕਰਕੇ ਆ ਆ ਜਾ ਫਿਰ।
ਮੈਂ ਆ ਗਈ, ਹੁਣੇ ਆ ਗਈ। ਹਾਂਜੀ। ਆ ਗਈ, ਆ ਗਈ।
ਪਤਾ ਨਹੀਂ ਵੀ ਇਹਦੀਆਂ ਕਾਹਦੀਆਂ ਸਲਾਵਾਂ ਵਾ, ਉੱਥੇ ਘੁਸਰ ਘੁਸਰ ਕੁੜੀ ਨਾਲ ਕਰੀ ਜਾਂਦੀ ਹੈ। ਆਦਤਾਂ ਨਹੀਂ ਇਹਦੀਆਂ ਚੰਗੀਆਂ ਜੀਵਨ ਦੀਆਂ।
ਆ ਭੈਣ ਜੀ, ਤੁਸੀਂ ਫੜ ਲਓ। ਕੁੜੀ ਕਹਿੰਦੀ ਹੁਣ ਮੈਂ ਸਾਫ਼ ਕਰਕੇ ਤੇ ਫੇਰ ਹੀ ਖਾਊਂਗੀ। ਨਾਲੇ ਨਾ ਅੱਜ ਮੈਂ ਤੁਹਾਨੂੰ ਵਧਾਈ ਵੀ ਦੇਣ ਆਈ ਆ। ਤੁਹਾਨੂੰ ਵਧਾਈਆਂ ਹੋਣ ਬਹੁਤੀਆਂ ਬਹੁਤੀਆਂ, ਦਾਦੀ ਬਣਨ ਵਾਲੀ ਆ। ਕਿਹੜਾ ਦੱਸਦੀ ਆ ਮੈਨੂੰ?
ਹਾਏ ਨੀ, ਤੈਨੂੰ ਕੌਣ ਆਂਦਾ?
ਲੈ, ਅੰਦਰ ਦੀਆਂ ਪੱਕੀਆਂ ਬਾਹਰ ਹੀ ਆਉਣੀਆਂ ਵਾ, ਕਿੰਨਾ ਕੁ ਚਿਰ ਓਹਲਾ ਰੱਖਣਾ ਵਾ? ਤੇ ਨਾਲੇ ਲੋਕੀ ਤੇ ਆਪਣਿਆਂ ਤੋਂ ਲੁਕਾ ਨਹੀਂ ਰੱਖਦੇ ਕੋਈ ਵੀ। ਫਿਰ ਤੁਸੀਂ ਮੈਨੂੰ ਬੇਗਾਨੀ ਸਮਝਦੇ ਜੇ, ਤਾਂ ਨਹੀਂ ਮੈਨੂੰ ਦੱਸਿਆ।
ਮੈਨੂੰ ਤਾਂ ਸਮਝ ਨਹੀਂ ਲੱਗਣ ਡਈ ਵੀ ਤੂੰ ਕਿੱਥੋਂ ਬੋਲਣ ਡਈ ਏਂ।
ਲੈ ਦੱਸ, ਹੁਣ ਮੈਂ ਕਹਿ ਤੇ ਦਿੱਤਾ ਵੀ ਦਾਦੀ ਬਣਨ ਵਾਲੀ ਆ ਤੇ ਅਜੇ ਵੀ ਨਹੀਂ ਪਤਾ ਲੱਗਾ ਵੀ ਕਿੱਥੋਂ ਬੋਲਣ ਡਈ ਆ।
ਅੱਛਾ, ਠੀਕ ਆ।
ਆਹੋ।
ਮੈਂ ਤਾਂ ਹਜੇ ਸਗੋਂ ਕਿਹਾ ਵੀ ਚੱਲ ਕੋਈ ਟਾਈਮ ਥੋੜਾ ਪਾ ਕੇ ਫੇਰ ਦੱਸਾਂਗੀ।
ਲੈ।
ਤੈਨੂੰ ਪਤਾ ਨਹੀਂ ਕਿੱਥੋਂ ਪਤਾ ਲੱਗ ਜਾਂਦਾ।
ਏਦਾਂ ਹੀ ਲੱਗ ਜਾਂਦਾ ਹੁੰਦਾ ਵਾ, ਠੀਕ ਆ? ਜਦੋਂ ਖਿੱਚ ਹੋਵੇ ਨਾ ਦਿਲ ਦੇ ਵਿੱਚ ਤੇ ਸਾਰੀਆਂ ਗੱਲਾਂ ਦਾ ਪਤਾ ਲੱਗ ਜਾਂਦਾ ਵਾ। ਤੁਸੀਂ ਤੇ ਮੇਰੇ ਨਾਲ ਖਿੱਚ ਰੱਖਣੀ ਨਾ ਹੋਈ ਤੇ ਨਾ ਕਦੀ ਮੈਨੂੰ ਆਪਣੀ ਸਮਝਿਆ ਵਾ ਤੇ ਨਾ ਕੋਈ ਗੱਲ ਹੀ ਦੱਸਣੀ ਆ। ਬਸ ਮੈਨੂੰ ਓਪਰੀ ਸਮਝ ਛੱਡਿਆ ਤੁਸੀਂ।
ਚੱਲ ਨਹੀਂ ਦੱਸਦੀ, ਫੇਰ ਵੀ ਪਤਾ ਤਾਂ ਤੈਨੂੰ ਲੱਗ ਹੀ ਜਾਂਦਾ ਵਾ।
ਚੱਲ ਉਹ ਤੇ ਰੱਬ ਵੱਲੋਂ ਲੱਗ ਜਾਂਦਾ ਵਾ, ਦੱਸਣਾ ਮੈਨੂੰ ਕਿੰਨੇ ਆ, ਦੱਸਦਾ ਤੇ ਮੈਨੂੰ ਕੋਈ ਵੀ ਨਹੀਂਗਾ। ਲੈ ਇੱਕ ਵਾਰੀ ਫੇਰ ਕਹਿ ਦਿੰਨੀ ਆ, ਵਧਾਈਆਂ ਹੋਣ ਤੁਹਾਨੂੰ ਬਹੁਤੀਆਂ ਬਹੁਤੀਆਂ।
ਭੈਣਾ, ਤੈਨੂੰ ਹੋਣ ਬਹੁਤੀਆਂ ਬਹੁਤੀਆਂ ਵਧਾਈਆਂ। ਜੇ ਹੁਣ ਤੈਨੂੰ ਪਤਾ ਲੱਗ ਹੀ ਗਿਆ ਨਾ, ਹੁਣ ਆਂਢ ਗੁਆਂਢ ਮੈਂ ਸਾਰਿਆਂ ਨੂੰ ਦੱਸ ਦੀ। ਤੈਨੂੰ ਤਾਂ ਰੋਟੀ ਨਹੀਂ ਪਚਦੀ, ਗੱਲ ਕਿੱਥੋਂ ਪਚਣੀ?
ਦੱਸ, ਤੁਸੀਂ ਮੈਨੂੰ ਏਡੀ ਸ਼ਦੈਣ ਸਮਝਿਆ ਵਾ ਵੀ ਮੈਂ ਆਪਣੇ ਘਰ ਦੀਆਂ ਗੱਲਾਂ ਜਾ ਕੇ ਲੋਕਾਂ ਨੂੰ ਦੱਸੂਗੀ? ਤੁਸੀਂ ਭਾਵੇਂ ਮੈਨੂੰ ਆਪਣੀ ਨਾ ਸਮਝੋ, ਪਰ ਤੁਸੀਂ ਤੇ ਮੇਰਾ ਆਪਣਾ ਟੱਬਰ ਜੇ। ਇਹ ਗੱਲ ਮੈਂ ਕਦੀ ਨਹੀਂ ਸੋਚੀ ਵੀ ਜਾਂ ਤੁਸੀਂ ਕੀ ਜੇ ਕੀ ਨਹੀਂ। ਆ ਬੱਚੇ ਆ ਨਾ, ਮੈਨੂੰ ਆਪਣੇ ਹੀ ਲੱਗਦੇ ਆ।
ਤੁਹਾਨੂੰ ਪਤਾ ਨਹੀਂ ਕਿਉਂ ਏਦਾਂ ਸੋਚ ਤੁਹਾਡੀ ਕਿਉਂ ਏਦਾਂ ਹੋ ਜਾਂਦੀ ਆ।
ਚੰਗਾ ਭੈਣੇ, ਆਪਣੇ ਲੱਗਦੇ ਤੇ ਮੈਂ ਕਦੋਂ ਤੈਨੂੰ ਆਹਨੀ ਆ ਬਗਾਨੇ ਆ, ਆਪਣੇ ਆ ਤੇ ਤੂੰ ਆ ਜਾਨੀ ਆ।
ਇਸੇ ਕਰਕੇ ਤਾਂ ਮੈਂ ਭੱਜੀ ਆਉਣੀ ਆ, ਚੀਜ਼ ਮਗਰੋਂ ਬਣਾਵਾਂ ਤੇ ਉਸੇ ਵੇਲੇ ਮੈਨੂੰ ਹੁੰਦਾ ਵੀ ਨਿਆਣਿਆਂ ਨੂੰ ਆਹ ਚੀਜ਼ ਪਸੰਦ, ਮੈਂ ਭੱਜ ਕੇ ਜਾ ਕੇ ਦੇ ਆਵਾਂ, ਭਾਵੇਂ ਤੁਸੀਂ ਗੁੱਸਾ ਹੀ ਕਰਦੇ ਹੋਵੋ ਮੇਰੇ ਵੱਲ ਵੇਖ ਕੇ।
ਗੁੱਸਾ ਕਿਉਂ ਕਰਨਾ ਵਾ, ਜਦੋਂ ਨਿਆਣਿਆਂ ਦਾ ਤਾਂ ਹੈ ਹੀ ਤੇਰੇ ਨਾਲ ਬਹੁਤ ਜ਼ਿਆਦਾ ਵਾ ਤੇ।
ਤੇ ਚੰਗੀ ਗੱਲ ਹੀ ਆ, ਨਿਆਣੇ ਕਿਹੜੇ ਓਪਰੇ ਆ ਤੇ ਜਾਂ ਮੈਂ ਓਪਰੀ ਆ, ਹੈਂ? ਇੱਕੋ ਤੇ ਟੱਬਰ ਵਾ ਸਾਡਾ। ਚੱਲ ਹੁਣ ਨਾ ਕਿੱਡੀ ਖੁਸ਼ੀ ਵਾਲੀ ਗੱਲ ਆ, ਜਦੋਂ ਨਿੱਕਾ ਜਿਹਾ ਸਾਡੇ ਘਰ ਆਊਗਾ, ਖੇਡਿਆ ਕਰੂਗਾ ਤੇ ਕਿੱਡੀ ਰੌਣਕ ਲੱਗਿਆ ਕਰਨੀ ਆ, ਹੈਂ?
ਆਹੋ, ਇਹ ਤਾਂ ਹੈ ਹੀ ਆ।
ਆਹੋ।
ਚੱਲ ਵਧੀਆ, ਮਾਲਕ ਸਾਰਿਆਂ ਨੂੰ ਦਵੇ।
ਮੈਂ ਤੇ ਨਾ ਚੁੱਕ ਕੇ ਤੇ ਆਪਣੇ ਘਰ ਲੈ ਜਾਇਆ ਕਰਨਾ, ਭਾਵੇਂ ਭੈਣ ਤੂੰ ਗੁੱਸਾ ਹੀ ਕਰਦੀ ਰਹਿ, ਮੈਂ ਨੀ ਤੇਰੇ ਵੱਲ ਵੇਖਿਆ ਕਰਨਾ।
ਲੈ, ਗੁੱਸਾ ਕਿਹੜੀ ਗੱਲੋਂ ਕਰਨਾ? ਅਸੀਂ ਸਭ ਘਰ ਦਾ ਕੰਮ ਕਾਰ ਕਰ ਲਿਆ ਕਰਾਂਗੇ।
ਚੱਲ ਕਿਤੇ ਸ਼ੁਕਰ ਆ ਮਾਲਕ ਦਾ, ਹੈ, ਸੁੱਖ ਸੁੱਖਾਂ ਨਾਲ ਦਿਨ ਆਵੇ ਸੱਚੇ ਪਾਤਸ਼ਾਹ, ਤੇ ਸਾਡੇ ਵਿਹੜੇ 'ਚ ਰੌਣਕਾਂ ਲੱਗਣ ਕਿਤੇ, ਹੈਂ। ਤੇ ਚਲੋ ਆ ਦੇ ਦਿਓ ਫਿਰ ਨਵ ਨੂੰ ਚੌਲ, ਮੈਂ ਜਾਂਦੀ ਆ ਫਿਰ।
ਪਾਣੀ ਲਿਆਵਾਂ?
ਨਹੀਂ ਨਹੀਂ, ਪਾਣੀ ਨਹੀਂ ਪੀਣਾ ਮੈਂ। ਇਹ ਤਾਂ ਹੁਣੇ ਅਜੇ ਘਰ ਆਏ ਸੀਗੇ ਤੇ ਇਹਨਾਂ ਨੇ ਵੀ ਰੋਟੀ ਖਾਣੀ ਹੋਣੀ ਐ। ਮੈਂ ਤੇ ਕਿਹਾ ਹੀ ਓਦਾਂ ਵੀ ਖਾ ਲਿਓ, ਪਰ ਆਪਣੇ ਆਪ ਨਹੀਂ ਪਾ ਕੇ ਖਾਂਦੇ ਹੁੰਦੇ।
ਅੱਛਾ।
ਤੇ ਜਾ ਕੇ ਤੇ ਚੱਲ ਮੈਂ ਦਿੰਨੀ ਇਹਨਾਂ ਨੂੰ ਪਾ ਕੇ ਫਿਰ ਰੋਟੀ।
ਚੱਲ ਫਿਰ ਦੇ ਲੈ ਰੋਟੀ, ਹੈਂ।
ਆਹ, ਤਾਂ ਦੇ ਦਿਓ ਛੇਤੀ ਨਾਲ ਨਿਆਣਿਆਂ ਨੂੰ, ਠੰਡੇ ਨਾ ਹੋ ਜਾਣ।
ਕੋਈ ਨਹੀਂ, ਉੱਠ ਨੀ।
ਆਹੋ, ਚੰਗਾ ਫਿਰ ਭੈਣ ਜੀ।
ਠੀਕ ਆ। ਹਰ ਗੱਲ ਦੀ ਆ CID ਰੱਖਣੀ, ਆ CID ਰੱਖਣੀ, ਕੋਈ ਗੱਲ ਗੁੱਝੀ ਰਹਿਣ ਨਹੀਂ ਦੇਣੀ। ਜੇ ਤੈਨੂੰ ਪਤਾ ਲੱਗ ਹੀ ਗਿਆ, ਤੈਨੂੰ ਕਿੱਡੀ ਕੁ ਇੱਥੇ ਅੱਗ ਲੱਗੀ, ਛੇਤੀ ਛੇਤੀ ਮੈਨੂੰ ਆ ਗਈ ਆ ਦੱਸਣ ਵੀ ਮੈਨੂੰ ਪਤਾ ਲੱਗ ਗਿਆ। ਪਤਾ ਨਹੀਂ ਵੀ ਇਹਨੂੰ ਪਤਾ ਲੱਗਾ ਕਿੱਥੋਂ। ਨਵ ਨੂੰ ਵੀ ਮੈਂ ਪੱਕੀ ਕੀਤੀ, ਸ਼ਰਨ ਨੂੰ ਵੀ ਮੈਂ ਪੱਕੀ ਕੀਤੀ। ਇੱਕ ਵਾਰੀ ਜਾ ਕੇ ਨਾ ਅੰਦਰ ਪੁੱਛਣੀ ਸ਼ਰਨ ਨੂੰ, ਉਦਣ ਇਹ ਕਹਿਣ ਡਈ ਸੀ ਵੀ ਮੰਮੀ ਤੂੰ ਕਿਤੇ ਗਈ ਹਾਂ ਤੇ ਚਾਚੀ ਆਈ ਸੀ, ਕਿਤੇ ਕਿਤੇ ਵਹੁਟੀ ਦੇ ਮੂੰਹੋਂ ਗੱਲ ਨਿਕਲ ਹੀ ਨਾ ਗਈ ਹੋਵੇ। ਜਾਵਾਂ ਭਲਾ।
ਮੈਂ ਤੇ ਕਹਿਣ ਡਈ ਹਾਂ ਵੀ ਚੱਲ ਭਾਂਡੇ ਧੋ ਕੇ ਤੇ ਚਾਹ ਬਣਾਉਣੀ ਆ, ਚਾਚੀ ਚੱਲ ਵੀ ਗਏ ਆ। ਬਹਿ ਜਾਂਦੇ ਹਾਂ ਘੜੀ।
ਆ ਭਾਂਡੇ ਛੱਡ।
ਕੀ ਗੱਲ ਹੋ ਗਈ ਮੰਮੀ?
ਉਹਨੂੰ ਕੀ ਦੱਸਿਆ ਈ? ਉਹ ਮੈਨੂੰ ਵਧਾਈ ਦੇਣ ਡਈ, ਤੈਨੂੰ ਤੇ ਮੈਂ ਕਿਹਾ ਕੋਈ ਗੱਲ ਨਾ ਕਰੀਂ। ਕਿਹੜੇ ਵੇਲੇ ਦੇ ਕੰਨ 'ਚ ਪਾ ਛੱਡੀ?
ਪਰ ਮੰਮੀ, ਮੈਂ ਤਾਂ ਉਹਨਾਂ ਨੂੰ ਕੁਛ ਨਹੀਂ ਦੱਸਿਆ ਹੈਗਾ।
ਉਹ ਮੈਨੂੰ ਵਧਾਈ ਦੇਣ ਡਈ ਏ, ਕੋਈ ਗੱਲ ਨਹੀਂ, ਮਹਾਰਾਜ ਧੀ ਦਏ, ਪੁੱਤ ਦਵੇ, ਮੈਂ ਖਿਡਾਇਆ ਕਰਾਂਗੀ, ਮੈਂ ਘਰ ਲੈ ਜਾਇਆ ਕਰਾਂਗੀ। ਆਖਰ ਨੂੰ ਘਰੋਂ ਗੱਲ ਨਿਕਲੀ ਆ ਤੇ ਪਤਾ ਲੱਗਾ ਵਾ।
ਹਾਏ ਮੰਮੀ, ਕਿਤੇ ਇਹੋ ਜਿਹੀ ਗੱਲਾਂ ਤੇ ਬਾਹਰ ਛੇਤੀ ਪਤਾ ਲੱਗ ਜਾਂਦੀਆਂ ਵਾ। ਹੁਣ ਮੈਂ ਤੇ ਉਹਨਾਂ ਨੂੰ ਦੱਸੀ ਨੀ ਗੀ, ਜੇ ਉਹਨਾਂ ਨੂੰ ਪਤਾ ਲੱਗ ਵੀ ਗਿਆ ਤੇ ਫਿਰ ਕੀ ਹੋ ਗਿਆ ਵਾ?
ਇਹਦਾ ਮਤਲਬ ਫਿਰ ਤੂੰ ਦੱਸੀ ਆ।
ਮੰਮੀ, ਮੈਂ ਨਹੀਂ ਗੀ ਦੱਸੀ ਹੈਗੀ।
ਮੇਰੀ ਸੁਣ ਲੈ ਗੱਲ, ਜੇ ਕਿਤੇ ਮੈਨੂੰ ਪਤਾ ਲੱਗ ਗਿਆ ਨਾ, ਮੈਂ ਸਾਰੇ ਪਾਸਿਓਂ ਪਤਾ ਕਰ ਲੈਣਾ ਵਾ, ਲੱਗ ਗਿਆ ਤੇ ਤੇਰੀਆਂ ਮੈਂ ਲੱਤਾਂ ਭੰਨ ਛੱਡਣੀਆਂ ਈ।
ਮੈਂ ਮੰਮੀ ਉਹਨਾਂ ਨੂੰ ਕੁਝ ਨਹੀਂ ਦੱਸਿਆ ਹੈਗਾ। ਮੈਂ ਤੁਹਾਨੂੰ ਉਦੋਂ ਦੱਸ ਦਿੱਤਾ ਸੀ ਵੀ ਚਾਚੀ ਆਏ ਸੀਗੇ ਤੇ ਮੈਂ ਉਹਨਾਂ ਨਾਲ ਕੋਈ ਗੱਲ ਨਹੀਂ ਕੀਤੀ।
ਅੱਛਾ, ਰੋ ਰੋ ਕੇ ਤੇ ਸੱਚੀ ਹੋਣ ਡਈ ਆ, ਤੇ ਨਾਲੇ ਆਪਣੇ ਮੂੰਹੋਂ ਗੱਲਾਂ ਨਿਕਲਦੀਆਂ, ਤੇਰਾ ਤਾਂ ਰੰਗ ਹੀ ਦੱਸਣ ਡਿਆ ਵਾ ਵੀ ਤੂੰ ਦੱਸਿਆ, ਤੂੰ ਤਾਂ ਉੱਡੀ ਗਈ।
ਮੰਮੀ, ਮੈਂ ਉਹਨਾਂ ਨਾਲ ਕੋਈ ਗੱਲ ਨਹੀਂ ਕੀਤੀ ਹੈਗੀ।
ਗੱਲ ਤਾਂ ਨਹੀਂ ਤੂੰ ਕੀਤੀ, ਉਹਨੂੰ ਕਿੱਥੋਂ ਸੁਪਨਾ ਆ ਗਿਆ ਵਾ? ਮੇਰੀ ਤੇ ਕਰਾਤੀ ਨਾ ਸ਼ਰੀਕੇ 'ਚ ਬੇਇੱਜ਼ਤੀ, ਅਗਲੀ ਨੇ ਆਖਣਾ ਇਹਨੇ ਨਹੀਂ ਦੱਸਿਆ, ਨੂੰਹ ਨੇ ਦੱਸਤਾ, ਮੇਰੇ ਤੇ ਘਰ ਦੀਆਂ ਗੱਲਾਂ ਨਿਕਲਣ ਲੱਗ ਪਈਆਂ ਬਾਹਰ।
ਮੰਮੀ, ਮੈਂ ਉਹਨਾਂ ਨਾਲ ਕੋਈ ਗੱਲ ਨਹੀਂ ਕੀਤੀ। ਜੇ ਦੱਸੀ ਹੁੰਦੀ, ਮੈਂ ਤੁਹਾਨੂੰ ਉਦੋਂ ਹੀ ਦੱਸ ਦੇਣਾ ਸੀਗਾ।
ਐਨੇ ਪੋਚੇ ਨਾ ਪਾ, ਮੈਨੂੰ ਤੇਰੇ ਮੂੰਹ ਤੋਂ ਪਤਾ ਲੱਗ ਗਿਆ ਕਿ ਤੂੰ ਦੱਸਿਆ। ਤੇ ਮੇਰੀ ਸੁਣ ਲੈ ਗੱਲ, ਜੇ ਕੋਈ ਉਨੀ ਇੱਕੀ ਗਈ ਹੋ, ਤੈਨੂੰ ਛੱਡਦੀ ਨਹੀਂ ਮੈਂ, ਮੈਨੂੰ ਪਤਾ ਉਹ ਕਿੱਦਾਂ ਦੀ ਹੈ।
ਮੰਮੀ, ਮੈਂ ਉਹਨਾਂ ਨਾਲ ਸੱਚੀ ਨਹੀਂ ਕੋਈ ਗੱਲ ਕੀਤੀ। ਉਹ ਉਦੋਂ 2 ਮਿੰਟ ਆਣ ਕੇ ਬਹਿ ਕੇ ਤੇ ਚਲ ਗਏ ਸੀਗੇ।
ਅੱਛਾ, ਚਲਾਕੋ ਮਾਸੀ, ਚੱਲ ਚੱਲ ਜਾ ਮੇਰੀਆਂ ਨਜ਼ਰਾਂ ਦੇ ਸਾਹਮਣੇ, ਮੈਨੂੰ ਸਾਰਾ ਪਤਾ ਲੱਗ ਗਿਆ। ਤੂੰ ਇੱਕ ਇੱਕ ਗੱਲ ਉਹਨੂੰ ਦੱਸਣੀ ਹੈ। ਕਿੱਡਾ ਲੋਹੜਾ ਆਇਆ ਇਹਨੂੰ। ਮੈਂ ਆਖਿਆ ਸੀ ਇਹ ਮੇਰੇ ਸਾਨਾਂ ਤੇ ਚੱਲੇਗੀ, ਪਰ ਨਾ, ਉਹ ਜਿੱਦਾਂ ਅੱਗੇ ਕੁੜੀ ਉਹਦੇ ਸਾਨਾਂ ਤੇ ਚੱਲਦੀ, ਹੁਣ ਇਹ ਵੀ ਚੱਲਣ ਡੈ ਪਈ ਹੈ। ਕੋਈ ਗੱਲ ਨਹੀਂ, ਇੱਕ ਵਾਰੀ ਮੈਨੂੰ ਸਾਰੇ ਪਾਸੇ ਪਤਾ ਕਰ ਲੈਣ ਦੇ, ਜੇ ਲੱਗ ਗਿਆ ਨਾ ਤੈਨੂੰ ਤੇ ਤੇਰੇ ਪੇਕੇ ਹੀ ਕੱਢਾਂਗੀ।